ਉਹਨਾਂ ਦੇ ਜਿਹੜਾ ਵਰਤਾਰਾ ਵਰਤਦਾ ਉੱਤੇ ਜੋ ਜਿਹੜੀਆਂ ਘਟਨਾਵਾਂ ਵਾਪਰਦੀਆਂ, ਉਹਦੇ ਨਾਲ ਕੀਤਾ ਵਾ ਗੋਲੀਆਂ ਚਲਾਈਆਂ, ਸਭ ਤੋਂ ਕੀਤੇ ਜਿਹੜੇ ਪ੍ਰਧਾਨ ਕੀਤੇ ਆ, ਕਿਉਂਕਿ ਆਪਣੇ ਵੋਟਾਂ ਦੇ ਵਿਰੋਧ ਖਾ ਨਹੀਂ ਜਾਣਦਾ ਕਿ ਤੁਹਾਡੇ ਤਾਰ ਧਾਰਮਿਕ ਚਿੰਨ੍ਹ ਜਿਹੜਾ ਇਹਨਾਂ ਕਰਕੇ ਤੁਸੀਂ ਹਵਾਈ ਜਹਾਜ਼ ਚੜ੍ਹ ਨਹੀਂ ਸਕਦੇ। ਇਹ ਕੀ ਆ? ਆ ਝੋਨ ਦਾ ਸਵਾਲ ਆ ਸਾਡੀ, ਆ ਝੋਨ ਦਾ ਸਵਾਲ ਆ। ਆ ਅੱਜ ਆਰਥਿਕ ਲੜਾਈ ਹੈ, ਤੁਹਾਡੀ ਲੜਾਈ ਹੁਣ ਬਾਹਰ ਨਹੀਂ ਰਹਿਣੀ, ਇਹ ਹੱਕਾਂ ਦੀ ਲੜਾਈ ਬਣਨੀ ਆ। ਜਿਹੜੇ ਤੁਸੀਂ ਜਿਹੜਾ ਕਰ ਰਹੇ ਆ, ਉਹਦੇ ਵਿੱਚ ਨਾ ਕਰਾ ਸਕਦੇ ਆ, ਨਾ ਕਿ ਕਿਸਾਨ ਆਗੂ ਕਰਾ ਸਕਦੇ ਆ। ਆ ਲੱਖਾਂ ਦੇ ਕੱਟ ਤੋਂ ਹੋਰ ਅੱਗ ਕਰ ਜਾਣਗੇ। ਇਹ ਮੇਰੇ ਵੀਰੋ, ਇਹ ਆਪਣੇ ਦਿਮਾਗ 'ਚ ਪਾ ਲਓ। ਦੂਸਰੀ ਗੱਲ, ਉਹਦੇ ਵਿੱਚ ਕਹਿ ਰਿਹਾ ਆ ਕਿ ਕਮੇਟੀ ਬਣਾਉਣੀ ਆ ਜੀ, ਲੱਗ ਕਰੂਗਾ। ਉਹ ਕਰ ਲਓ ਜਿਹੜੇ ਕਾਨੂੰਨ ਬਣਾਉਣੇ ਤੁਸੀਂ ਲੈ ਅੱਜ ਕੋਈ ਨਵੇਂ ਆ। ਇਹ ਜ਼ਕਰੀਆ ਖਾਨ ਲਿਆਉਂਦਾ ਸੀ ਕਾਨੂੰਨ, ਇਹ ਮੀਰ ਮੰਨੂ ਲਿਆਉਂਦਾ ਸੀ, ਜਾਂ ਇਹਦਾ ਜਾਲਾ ਹੁੰਦਾ ਬਹੁਤ ਬਰੀਕ ਬਣਿਆ ਆ। ਜਿਹੜੇ ਤਕੜੇ ਜਾਂਦੇ, ਜਿਹੜੇ ਪਿੰਡ ਆ, ਉਹ ਪਿੰਡ ਸਾਡੇ ਕਿਲ੍ਹਾ ਬਣਾ ਦਿਓ। ਉਹਨਾਂ ਪਿੰਡਾਂ ਸਾਰਾ ਕੁਝ ਆ, ਉੱਥੇ ਕਿਸਾਨ, ਮਜ਼ਦੂਰ, ਦਲਿਤ ਸਾਰੇ ਵਸਦੇ ਆ। ਉਹਨਾਂ 'ਚ ਚੱਲ ਜਾਓ, ਉਹਨਾਂ 'ਚ ਬੀਬੀਆਂ ਦੇ ਕਮੇਟੀ ਪੱਚੀ ਸਾਲ ਚਲਾਉਣ ਦੇ ਨਵੇਂ ਪਾਲ ਕੀਤੇ ਹੋਏ ਆ। ਇਸ ਮੋਦੀ ਹਕੂਮਤ ਨੂੰ, ਇਸ ਕਾਰਪੋਰੇਟ ਸੈਂਟਰ ਨੂੰ ਇਹ ਦਮੋਂ ਕਰ ਦਿਆਂਗੇ, ਦਮੋਂ ਕਰ ਦਿਆਂਗੇ, ਇਹਨੂੰ ਦਮੋਂ ਕਰ ਦਿਆਂਗੇ। ਇਹ ਸਾਨੂੰ ਦਮੋਂ ਨਹੀਂ ਕੱਢ ਸਕਣਗੇ। ਪੱਚੀ ਸਾਲ ਮੋਰਚਾ ਚਲਾਉਣ ਵਾਸਤੇ ਤਿਆਰ ਬੈਠੇ ਹੋਏ ਆ। ਉਹਦੇ ਲਈ ਆ ਵਿਸ਼ਵਾਸ ਦੋਨਾਂ ਮੋਰਚੇ ਨੂੰ ਪਿੰਡ ਪਿੰਡ ਦਾ ਕਿਲ੍ਹੇ ਬਣਾ ਦਿਆਂਗੇ। ਪਿੰਡ ਪਿੰਡ, ਪਿੰਡਾਂ 'ਚ ਕਿਸਾਨਾਂ, ਮਜ਼ਦੂਰਾਂ, ਬੀਬੀਆਂ, ਬੱਚਿਆਂ, ਨੌਜਵਾਨਾਂ, ਦਲਿਤਾਂ, ਛੋਟੇ ਰੇਹੜੀ ਫੜੀ ਵਾਲਿਆਂ, ਛੋਟੇ ਦੁਕਾਨਦਾਰ ਦਿਨ ਤੇ ਹੋ ਰਿਹਾ। ਜਦੋਂ ਚਾਰ ਸੌ ਦਿਨ ਤੇ ਹੋਵਾਂਗੇ, ਆ ਮਾੜੇ ਤੋਂ ਗਾਂਹ ਲੰਘ ਜੂਗਾ ਹੋਇਆ ਟੈਂਟ, ਇਹ ਟੈਂਟ ਮਾੜੇ ਤੋਂ ਗਾਂਹ ਜਾਊਗਾ। ਜਦੋਂ ਅੱਠ ਸੌ ਦਿਨ ਤੇ ਹੋਵਾਂਗੇ, ਇਹ ਗਾਂਹ ਦਿੱਲੀ ਤੱਕ ਚੱਲ ਜੂਗਾ। ਜਦੋਂ ਅਸੀਂ ਜਦੋਂ ਅਸੀਂ ਸੋਲਾਂ ਸੌ ਦਿਨ ਤੇ ਬਣਾਵਾਂਗੇ, ਉਦੋਂ ਜਮਹੂਰੀਅਤ ਦੇ ਪੈਰਾਂ ਵਿੱਚ ਰਵਾਨਾ ਕਰਾਂਗੇ।
ਹੁਣ ਅੱਗੇ ਨਾ ਲੰਘ ਜੀ, ਪਰਾਂ ਲੰਘ
ਓ ਯਾਰ, ਇੱਧਰੋਂ ਤਾਂ ਬਹੁਤ ਲੰਘਣਗੇ। ਜਿਹੜੇ ਜ਼ੁਲਮ ਦੇ ਚੁੱਕ ਕੇ ਤੁੰਦਾ ਨੇ ਸਾਨੂੰ ਲੰਚ ਬੰਦ ਕਰ ਦਿੱਤਾ। ਅਸੀਂ ਆਪਣੇ ਖੇਤਾਂ ਦੇ ਵਿੱਚੋਂ ਕੰਮ ਕਰਦੇ ਆਪਣੇ ਹੱਕਾਂ ਲਈ ਜਦੋਂ ਫੈਕਟਰਾਂ ਫੜ ਬਣ ਕੇ ਮੈਦਾਨ 'ਚ ਨਿਕਲੇ ਪਏ ਸੱਤ ਮਹੀਨਿਆਂ ਤੋਂ ਲੰਮੀ ਲੜਾਈ ਲੜਾਂਗੇ। ਸਾਡਾ ਦਿਲ ਨਾ ਕਰਨਾ ਉਹ ਜਮਹੂਰੀਅਤ ਦੇ ਪੈਰਾਂ ਵਿੱਚ ਉਹਨਾਂ ਦੇ ਦੇਸ਼ ਸਾਡਾ ਦਿਲ ਨਾ ਕਰਨਾ। ਕੋਈ ਸੋਨਿਹਾ।
ਸੜਕਾਂ ਤੇ ਬਹਿਣਾ ਪੈ ਗਿਆ, ਇਹ ਸਾਡੀਆਂ ਤੇ ਮੈਂ
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ, ਬਾਬੇ ਨਾਨਕ ਦੇ ਜਿੱਥੇ ਤੇਰਾਂ ਤੇਰਾਂ ਤੋਲਿਆ ਤੀ।
ਮੇਰੇ ਲਾਗੇ ਹੀ ਆ ਬਿਲਕੁਲ, ਰੋਜ਼ ਜਾਣਾ ਸੇਵਾ ਕਰਨ।
ਅੱਛਾ, ਕਿਹੜਾ ਪਿੰਡ ਹੈ?
ਵਾਟਾਂ ਵਾਲੀ ਖੁਰਦ।
ਵਾਟਾਂ ਵਾਲੀ ਖੁਰਦ, ਦੇਖ ਸਕਦੇ ਹੋ ਜੀ ਬਿਲਕੁਲ।
ਅੱਜ ਏਕੇ ਦੀ ਲੋੜ ਹੈ, ਕਿਉਂਕਿ ਜੇ ਤੁਹਾਡਾ ਏਕਾ ਨਾ ਬਣਿਆ ਪੰਜਾਬੀਓ।
ਹਾਂਜੀ, ਕਿੱਥੋਂ ਆਏ ਹੋ?
ਪਿੰਡ ਛਾਇਲੀ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਛਾਇਲੀ।
ਛਾਜਲੀ ਤੋਂ ਆਏ ਨੇ, ਦੇਖ ਸਕਦੇ ਹੋ।
ਦੇ ਵਿੱਚ ਪੰਜਾਬੀ ਦਾ ਘਾਣ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮਜਦੇਵਾਸ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਮਜਦੇਵਾਸ ਜ਼ਿਲ੍ਹਾ ਜ਼ਿਲ੍ਹਾ।
ਮੇਦੇਵਾਸ, ਜ਼ਿਲ੍ਹਾ ਸੰਗਰੂਰ ਚ ਪੈਂਦਾ। ਤੇਰੀ ਸਾਨੂੰ ਵੀ ਪਤਾ ਹੋਣਾ ਚਾਹੀਦਾ ਸਾਡਾ ਕੀ ਕਸੂਰ, ਨਾ ਮਾਰ ਮੋਦੀ ਆਵੇ ਕਿਸਾਨਾਂ ਪਹਿਲਾਂ ਵੀ ਮਜਬੂਰ। ਆਹ ਪੜ੍ਹ ਲਓ ਬਈ ਸਾਰੇ।
ਧੁੱਪਾਂ ਨੇ ਠਰਨਾ ਨੀ, ਸਤਲੁਜ ਦੇ ਪਾਣੀ ਵਿੱਚੋਂ ਹੋ
ਆਹ ਬਜ਼ੁਰਗਾਂ ਨੇ ਲਿਖਿਆ ਜੀ, ਤਾਰਾ ਸਿੰਘ ਪਿੰਡ ਮਠਿਆਲਾ ਬਨੂੜ ਮੋਹਾਲੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ। ਕਿਹੜੇ ਪਿੰਡ ਤੋਂ ਆਏ ਹੋ? ਹਾਂਜੀ,
ਤਰਨਤਾਰਨ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ।
ਤਰਨ ਤਾਰਨ ਤੋਂ। ਠੀਕ ਹੈ, ਤਰਨ ਤਾਰਨ ਜ਼ਿਲ੍ਹਾ ਜੀ। ਦੇਖ ਸਕਦੇ ਹੋ ਦੋਸਤੋ, ਲੱਖਾਂ ਦਾ ਇਕੱਠ ਅੱਜ ਦੋ ਸੌ ਦਿਨ ਪੂਰੇ ਹੋਣ ਤੇ ਸੰਭੂ ਬਾਰਡਰ ਤੋਂ ਦੇਖ ਰਹੇ ਹੋ ਤੁਸੀਂ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਮਾਤਾਵਾਂ ਭੈਣਾਂ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਕੱਲੀਆਂ ਮਾਤਾਵਾਂ ਭੈਣਾਂ ਪਹੁੰਚੀਆਂ ਨੇ ਇੱਥੇ।
ਉਹਨਾਂ ਤੋਂ ਬਾਅਦ ਔਰ ਇਸ ਇਕੱਠ ਦੇ ਸਰਕਾਰ ਨੂੰ ਪਤਾ ਲੱਗ ਜੂਗਾ ਕਿ ਅੱਜ ਭਾਰਤ ਦਾ ਸਾਰਾ ਕਿਸਾਨ ਜਾਗ ਚੁੱਕਾ ਹੈ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ, ਕਿਸਾਨ ਵੀਰੋ, ਆਪਾਂ ਨੂੰ ਲੜਾਈ ਕੇਵਲ ਤੇ ਕੇਵਲ ਆਪਣੇ ਵੋਟਾਂ ਤੇ ਲੜਨੀ ਪੈਣੀ ਆ, ਨਾ ਕਿ ਸਰਕਾਰਾਂ ਨੇ ਲੜਨੀ ਪੈਣੀ ਆ। ਸੋ ਅੱਜ ਦੀ ਜੇ ਮੈਂ ਗੱਲ ਕਰਾਂ ਥੋੜਾ ਜਿਹਾ, ਹੱਲੇ ਜ਼ਖਮ ਨੂੰ ਜੇ ਕੋਈ ਚੇਰ ਦੇਵੇ ਤੇ ਫੇਰ ਸ਼ਰੀਕਾਂ ਦੇ ਵੀ ਲੜਕ ਪੈਂਦੇ, ਘੋਰਨੇ ਬਬਰੀਏ ਸ਼ੇਰ ਦੇ ਹੱਥ ਪਈਏ। ਕਿਸਾਨ ਨੂੰ ਕਿਹਾ ਤੁਹਾਡੇ ਘੋਰਨੇ ਦੇ ਵਿੱਚ ਕਿਵੇਂ ਹੱਥ ਪੈਂਦਾ? ਘੋਰਨੇ ਬਬਰੀਏ ਸ਼ੇਰ ਦੇ ਹੱਥ ਪਾਈਏ, ਭਬਕ ਮਾਰ ਕੇ ਸ਼ੇਰ ਦੀ ਫਰਕ ਪੈਂਦੇ, ਵੱਡਾ ਚਾਹੇ ਜੇ। ਮੈਂ ਕਿਹਾ ਮੋਦੀ ਜੀ, ਸਾਡਾ ਹੱਕ ਹੁਣ ਵੱਧ ਅਧਿਕਾਰਾਂ ਦਾ ਏ। ਉਹ ਵੱਧ ਅਧਿਕਾਰ ਕੀ? ਸਾਡੇ ਕੀਤੇ ਹੋਏ, ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਮਨਾਉਣ ਦੇ ਬਾਬਤ ਜਿੱਥੇ ਅੱਜ ਭਗਵੰਤ ਬੜੀਆਂ ਬੜੀਆਂ ਸ਼ਹਾਦਤਾਂ ਦੇ ਰਿਹਾ ਔਰ ਸਰਕਾਰ ਜਿਹੜੀ ਉਹ ਸਮਝਦੀ ਆ ਜਿਵੇਂ ਇਹ ਕਿਸਾਨ ਪਾਕਿਸਤਾਨ ਤੋਂ ਆਏ ਹੋਣ।